ਪੁਰਾਣੀ sabji mandi Kapurthala ਵਿਖੇ ਹਲਕੀ ਬਾਰਿਸ਼ ਦੌਰਾਨ ਅਚਾਨਕ 100 ਸਾਲਾਂ ਪੁਰਾਣਾ ਇੱਕ ਵਿਸ਼ਾਲ ਪਿੱਪਲ ਦਾ ਦਰਖਤ ਡਿੱਗ ਪਿਆ, ਜਿਸ ਕਾਰਨ ਉੱਥੇ ਦੁਕਾਨ ਲਗਾ ਕੇ ਬੈਠੇ ਦੁਕਾਨਦਾਰ ਜ਼ਖਮੀ ਹੋ ਗਏ। ਉੱਥੇ ਕੁਝ ਦੁਕਾਨਾਂ ਦੇ ਸ਼ੈੱਡ ਤੇ ਸ਼ਟਰ ਵੀ ਨੁਕਸਾਨੇ ਗਏ ਅਤੇ ਨਾਲ ਲੱਗਦੇ ਘਰਾਂ ਦੇ ਬਨੇਰੇ ਵੀ ਟੁੱਟ ਗਏ ਤੇ bijli ਦੀਆਂ ਤਾਰਾਂ ਟੁੱਟਣ ਕਾਰਨ ਇਲਾਕੇ ਦੀ bijli ਵੀ ਠੱਪ ਹੋ ਗਈ। ਦੁਕਾਨਦਾਰ ਨੇ ਦੱਸਿਆ ਕਿ ਅੰਬ ਦਾ ਸੀਜ਼ਨ ਹੋਣ ਕਾਰਨ ਦੁਕਾਨਦਾਰ ਪਿੱਪਲ ਹੇਠਾਂ ਅੰਬ ਦੀਆਂ ਫੜੀਆਂ ਲਗਾ ਕੇ ਬੈਠੇ ਹੋਏ ਸਨ ਅਤੇ ਆਸ-ਪਾਸ ਦੇ ਦੁਕਾਨਦਾਰ ਵੀ ਆਪਣੀਆਂ ਦੁਕਾਨਾਂ ਵਿੱਚ ਮੌਜੂਦ ਸਨ, ਤਾਂ ਅਚਾਨਕ ਪਿੱਪਲ ਜੜ੍ਹੋਂ ਹੀ ਉਖੜ ਗਿਆ ਤੇ ਜਿਸ ਨੂੰ ਦੁਕਾਨਦਾਰ ਨੇ ਦੇਖ ਲਿਆ ਤੇ ਰੌਲਾ ਪਾ ਦਿੱਤਾ ਤੇ ਪਿੱਪਲ ਹੇਠਾਂ ਖੜੇ ਲਗਭਗ ਇੱਕ ਦਰਜਨ ਦੇ ਕਰੀਬ ਲੋਕ ਆਪਣੀ ਜਾਨ ਬਚਾ ਕੇ ਭੱਜ ਗਏ ਤੇ ਜਿਸ ਕਾਰਨ ਜਾਨੀ ਨੁਕਸਾਨ ਤੋਂ ਬਚਾ ਰਿਹਾ, ਪਰ ਦੋ ਵਿਅਕਤੀ ਜ਼ਖਮੀ ਹੋ ਗਏ। Public spot news ਦੇ ਨਾਲ Kapurthala ਤੋਂ ਗੋਬਿੰਦ ਸੁਖੀਜਾ ਅਤੇ ਮਨਜੀਤ ਸਿੰਘ ਚੀਮਾ ਦੀ ਰਿਪੋਰਟ।
ਜੀ।
ਕੁਛ ਵੀ ਨਹੀਂ ਹੋਇਆ। ਮੈਂ ਦੇਖਿਆ ਤੇ ਉਹ ਝੂਲਦਾ ਪਿਆ ਸੀ ਤੇ ਇੱਕਦਮ ਇਹਨਾਂ ਨੂੰ ਆਵਾਜ਼ ਮਾਰੀ ਤੇ ਉਹ ਸਾਈਡ ਤੇ ਹੋ ਗਏ ਤਾਂ ਬਚਾਅ ਹੋ ਗਿਆ, ਨਹੀਂ ਤਾਂ ਸੈਂਟਰ 'ਚ ਜਿੱਥੇ ਖੜੇ ਸੀ ਡਿੱਗ ਪੈਣਾ ਸੀ ਸਾਰੇ ਉੱਤੇ।
ਕਿੰਨੇ ਕੁ ਜਾਣੇ ਥੱਲੇ ਸੀਗੇ?
6-7 ਜਾਣੇ ਸੀ।
ਇਹਦੀ ਨਜ਼ਰ ਨਾ ਪੈਂਦੀ ਫੇਰ ਕੰਮ ਬਹੁਤ ਜ਼ਿਆਦਾ ਖਰਾਬ ਹੋਣਾ।
ਹੂੰ।
ਰਕੇਸ਼ ਰਜੇਸ਼ ਮਾਨਾ।
ਕੀ ਹੋਇਆ ਕੀ ਇਹ, ਕਿੱਦਾਂ ਡਿੱਗਾ?
ਪਿੱਪਲ ਇੱਕਦਮ, ਅਸੀਂ ਇੱਥੇ ਸੌਦਾ ਤੋਲਦੇ ਪਏ ਸੀਗੇ, ਇੱਕਦਮ ਮੈਂ ਇੱਥੋਂ ਅੱਗੇ ਗਿਆ ਵਾਂ, ਉਧਰੋਂ ਪਤਾਸਿਆਂ ਵਾਲੇ ਦੇ ਮੁੰਡੇ ਨੇ ਆਵਾਜ਼ ਮਾਰੀ, ਆ ਗਿਆ ਗਿਆ। ਉਹਨੇ ਦੇਖ ਲਿਆ, ਟਾਹਣਾ ਜਿਹੜਾ ਜੜ੍ਹ ਦਾ ਸੀਗਾ, ਜੜ੍ਹ ਤੋਂ ਹੀ ਉਖੜਦਾ ਪਿਆ ਸੀਗਾ। ਇੱਕਦਮ ਅਸੀਂ ਦੌੜੇ ਹਾਂ ਉੱਥੇ, ਜਾਂਦੇ ਜਾਂਦੇ ਮੇਰੇ ਪਤਲੀਆਂ ਪਤਲੀਆਂ ਟਾਹਣੀਆਂ ਵੱਜੀਆਂ, ਬਚਾਅ ਹੋ ਗਿਆ। ਆ ਸ਼ੈੱਡਾਂ ਦੁਕਾਨ ਦੀਆਂ ਟੁੱਟ ਗਈਆਂ। ਇੱਕ ਦੇ ਸੱਟ ਲੱਗ ਗਈ, ਪੱਤੜ ਦੇ ਵੱਜਾ ਟਾਹਣਾ, ਉਹਦੇ ਥੋੜ੍ਹੀ ਸੱਟ ਲੱਗੀ।
ਅੱਛਾ, ਹੁਣ ਲੈ ਕੇ ਗਏ ਹਸਪਤਾਲ ਵਗੈਰਾ ਕਿਤੇ ਕਿ ਨਹੀਂ?
ਨਹੀਂ, ਉੱਦਾਂ ਠੀਕ ਹੈ, ਟੋਲਰੇਬਲ ਹੈ।
ਕੋਈ ਜਾਨੀ ਨੁਕਸਾਨ ਤਾਂ ਨਹੀਂ?
ਨਹੀਂ, ਬਹੁਤ ਸਹੀ ਟਾਈਮ 'ਤੇ ਲੋਕੀ ਇੱਧਰ ਉੱਧਰ ਹੋ ਗਏ, ਬਚਾਅ ਹੋ ਗਿਆ। ਸਾਰੇ ਇੱਥੇ ਇਕੱਠੇ ਸੀਗੇ 8-10 ਜਣੇ, ਸਭ ਬਚ ਗਏ।
ਹੂੰ।
ਬੇਟਾ ਨਹੀਂ, ਰਸਤਾ ਹੈ ਨਹੀਂ ਬੱਚੇ।
ਬਚਾਅ ਆ।
ਇਹਨਾਂ ਉੱਪਰ ਆ ਗਈ ਆ, ਆ ਦੇਖਣਾ, ਇੱਧਰ ਆਓ, ਇੱਧਰ
ਹੂੰ।
ਬੰਦੇ ਦੇ ਉੱਪਰ। ਹੋਰ ਕੀ ਹਾਲ ਹੈ? ਜਾ।